ਪਾ ਕੇ ਗੁਰੂ ਘਰ ਦੇ ਵਿੱਚ ਦਾਖਲ ਹੋ ਗਿਆ ਅਤੇ ਸ੍ਰੀ ਸਾਹਿਬ ਦੇ ਨਾਲ ਗੋਲਕ ਭੰਨੀ ਤੇ ਫਿਰ ਉਸ ਦੇ ਵਿੱਚੋਂ ਪੈਸੇ ਲੈ ਕੇ ਫਰਾਰ ਹੋ ਗਿਆ। ਇੱਕ ਤਸਵੀਰਾਂ ਫਿਰੋਜ਼ਪੁਰ ਤੋਂ ਸਾਹਮਣੇ ਆਈਆਂ ਨੇ। ਤਸਵੀਰਾਂ ਫਿਰੋਜ਼ਪੁਰ ਦੇ ਗੁਰੂ ਘਰ ਦੀਆਂ ਨੇ, ਜਿੱਥੇ ਚੋਰੀ ਦੀ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਿੰਡ ਬੱਗੇ ਕੇ ਖੁਰਦ ਦੇ ਵਿੱਚ ਦੇਰ ਰਾਤ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਚੋਰ ਦਾਖਲ ਹੋ ਜਾਂਦਾ ਹੈ ਔਰ ਉਸ ਦੇ ਵੱਲੋਂ ਅ, ਬੇਅਦਬੀ ਦੀ ਇਸ ਘਟਨਾ ਨੂੰ, ਚੋਰੀ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਬੇਅਦਬੀ ਵੀ ਕੀਤੀ ਗਈ ਕਿਉਂਕਿ ਕਿਸ ਤਰੀਕੇ ਦੇ ਨਾਲ ਗੁਰੂ ਘਰ ਦੇ ਵਿੱਚ ਬੂਟ ਪਾ ਕੇ ਦਾਖਲ ਹੋ ਗਿਆ ਤੇ ਇੱਕ ਤਰੀਕੇ ਦੀ ਬੇਅਦਬੀ ਹੈ ਔਰ ਉੱਥੇ ਸ੍ਰੀ ਸਾਹਿਬ ਦੇ ਨਾਲ ਗੋਲਕ ਅ, ਨੂੰ ਭੰਨਦਾ ਹੈ ਤੇ ਉਸ ਤੋਂ ਬਾਅਦ ਉਸ ਦੇ ਵਿੱਚੋਂ ਪੈਸੇ ਕੱਢ ਕੇ ਉੱਥੋਂ ਫਰਾਰ ਹੋ ਜਾਂਦਾ। CCTV ਕੈਮਰੇ ਦੇ ਵਿੱਚ ਸਾਰੀਆਂ ਤਸਵੀਰਾਂ ਕੈਦ ਹੋਈਆਂ ਨੇ। ਸਰਪੰਚ ਅਤੇ ਪਿੰਡ ਵਾਸੀਆਂ ਨੇ ਚੋਰ ਨੂੰ ਫੜਨ ਲਈ ਅਤੇ ਉਸ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਹੈ। CCTV ਫੁਟੇਜ ਜਿਹਨੇ ਵੀ ਦੇਖੀ ਉਹਦਾ ਅ, ਦਿਲ ਖੋਲ ਗਿਆ, ਖੂਨ ਖੋਲ ਗਿਆ ਕਿ ਕਿਸ ਤਰੀਕੇ ਦੇ ਨਾਲ ਗੁਰੂ ਘਰ ਦੇ ਵਿੱਚ ਬੂਟ ਪਾ ਕੇ ਬੰਦਾ ਦਾਖਲ ਹੋ ਗਿਆ, ਗੁਰੂ ਘਰ ਦੀ ਮਰਿਆਦਾ ਤੱਕ ਦਾ ਖਿਆਲ ਨਹੀਂ ਰੱਖਿਆ ਗਿਆ ਔਰ ਕਿਸ ਤਰੀਕੇ ਦੇ ਨਾਲ ਗੋਲਕ ਦੇ ਵਿੱਚੋਂ ਇਹ ਚੋਰੀ ਕੀਤੀ ਗਈ, ਸ੍ਰੀ ਸਾਹਿਬ ਦਾ ਇਸਤੇਮਾਲ ਕੀਤਾ ਗਿਆ। ਤਾਂ ਜਿਸ ਨੇ ਵੀ ਇਹ ਵੀਡੀਓ ਦੇਖੀ ਉਹਦਾ ਦਿਲ ਅ, ਰੂਹ ਕੰਬ ਉੱਠੀ ਇਹ ਤਸਵੀਰ ਦੇਖ ਕੇ ਕਿ ਕਿਸ ਤਰੀਕੇ ਦੇ ਨਾਲ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਮਰਿਆਦਾ ਕਿਸ ਤਰੀਕੇ ਦੇ ਨਾਲ ਭੰਗ ਕੀਤੀ ਗਈ। ਤਾਂ ਇਹ ਤਸਵੀਰਾਂ ਫਿਰੋਜ਼ਪੁਰ ਦੀਆਂ ਨੇ, ਫਿਰੋਜ਼ਪੁਰ ਦੇ ਪਿੰਡ ਬੱਗੇ ਕੇ ਖੁਰਦ ਦੀਆਂ ਇਹ ਤਸਵੀਰਾਂ, ਜਿੱਥੇ ਗੁਰੂ ਘਰ ਦੇ ਵਿੱਚ ਚੋਰੀ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਔਰ ਗੋਲਕ ਤੋਂ ਪੈਸੇ ਚੋਰੀ ਕਰਕੇ ਇਹ ਵਿਅਕਤੀ ਚੋਰੀ ਦੀ ਇਸ ਘਟਨਾ ਨੂੰ ਅੰਜਾਮ ਦੇ ਕੇ ਬੜੀ ਹੀ ਆਸਾਨੀ ਦੇ ਨਾਲ ਉੱਥੋਂ ਫਰਾਰ ਹੋ ਜਾਂਦਾ ਹੈ। ਫਿਲਹਾਲ ਪਿੰਡ ਵਾਸੀਆਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਅ, ਜਲਦ ਤੋਂ ਜਲਦ ਇਸ ਵਿਅਕਤੀ ਨੂੰ ਕਾਬੂ ਕੀਤਾ ਜਾਵੇ ਤੇ ਇਸ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਕਿਉਂਕਿ ਗੁਰੂ ਘਰ ਦੇ ਵਿੱਚ ਇਸ ਤਰੀਕੇ ਦੇ ਨਾਲ ਬੂਟ ਪਾ ਕੇ ਦਾਖਲ ਹੋਣਾ ਔਰ ਫਿਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣਾ ਤਾਂ ਇਹ ਬੇਹੱਦ ਅ, ਕਹਿ ਸਕਦੇ ਕਿ ਮੰਦਭਾਗੀ ਘਟਨਾ ਹੈ ਔਰ ਪਿੰਡ ਵਾਲਿਆਂ ਅ, ਦੇ ਮਨ ਨੂੰ ਵੀ ਠੇਸ ਲੱਗੀ ਹੈ ਕਿ ਕਿਸ ਤਰੀਕੇ ਦੇ ਨਾਲ ਮਰਿਆਦਾ ਭੰਗ ਕੀਤੀ ਗਈ ਔਰ ਉੱਥੇ ਚੋਰੀ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, CCTV ਕੈਮਰੇ ਦੇ ਵਿੱਚ ਇਹ ਸਾਰੀਆਂ ਤਸਵੀਰਾਂ ਕੈਦ ਹੋਈਆਂ ਨੇ। ਇੱਕ ਵਿਅਕਤੀ ਜੋ ਕਿ ਅ, ਬੂਟ ਪਾ ਕੇ ਗੁਰੂ ਘਰ ਦੇ ਵਿੱਚ ਦਾਖਲ ਹੁੰਦਾ ਹੋਇਆ ਨਜ਼ਰ ਆਉਂਦਾ ਹੈ ਔਰ ਉਸਦੇ ਵੱਲੋਂ ਗੋਲਕ ਨੂੰ ਭੰਨਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਸ੍ਰੀ ਸਾਹਿਬ ਦਾ ਇਸਤੇਮਾਲ ਕੀਤਾ ਜਾਂਦਾ ਤੇ ਸ੍ਰੀ ਸਾਹਿਬ ਦੇ ਇਸਤੇਮਾਲ ਦੇ ਨਾਲ ਗੋਲਕ ਭੰਨ ਕੇ ਉਸ ਦੇ ਵਿੱਚੋਂ ਚੋਰੀ ਕੀਤੀ ਜਾਂਦੀ ਹੈ। ਤਾਂ ਇਸ ਨੂੰ ਲੈ ਕੇ ਅ, ਪਿੰਡ ਵਾਸੀਆਂ ਦੇ ਵਿੱਚ ਵੀ ਰੋਹ ਦਾ ਮਾਹੌਲ ਹੈ ਔਰ ਉਸ ਦੇ ਵੱਲੋਂ ਅ, ਮੰਗ ਕੀਤੀ ਜਾ ਰਹੀ ਹੈ ਕਿ ਇਸ ਵਿਅਕਤੀ ਨੂੰ ਜਲਦ ਤੋਂ ਜਲਦ ਫੜ ਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਨਾਲ ਹੀ ਸਵਾਲ ਖੜੇ ਹੁੰਦੇ ਨੇ ਗੁਰੂ ਘਰਾਂ ਦੇ ਪ੍ਰਬੰਧਾਂ ਦੇ ਉੱਤੇ ਕਿ ਆਖਿਰ CCTV ਕੈਮਰੇ ਜ਼ਰੂਰ ਲਗਾ ਦਿੱਤੇ ਗਏ ਨੇ ਗੁਰੂ ਘਰਾਂ ਦੇ ਵਿੱਚ, ਪਰ ਜਦੋਂ ਅ, ਵਾਰਦਾਤ ਹੋ ਜਾਂਦੀ ਹੈ, ਜਦੋਂ ਘਟਨਾ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਹੀ ਇਹਨਾਂ CCTV ਤਸਵੀਰਾਂ ਨੂੰ ਦੇਖ ਕੇ ਵੀ ਅ, ਪੁਲਿਸ ਲਕੀਰ ਪਿੱਟਦੀ ਰਹਿ ਜਾਂਦੀ ਹੈ, ਇਹਨਾਂ ਨੂੰ ਤੁਰੰਤ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਜਾਂ ਇਸ ਤਰੀਕੇ ਦੇ ਲੋਕਾਂ ਨੂੰ ਜਦੋਂ ਇਹ ਵਾਰਦਾਤ ਹੋਣੀ ਹੈ ਤਾਂ ਉਸ ਤੋਂ ਪਹਿਲਾਂ ਇਸ ਤਰੀਕੇ ਦੇ ਲੋਕਾਂ ਨੂੰ ਰੋਕਣ ਲਈ ਕੋਈ ਵੀ ਉੱਥੇ ਇੰਤਜ਼ਾਮ ਨਹੀਂ ਹੁੰਦਾ, ਤਾਂ ਇਸ ਨੂੰ ਲੈ ਕੇ ਵੀ ਸਵਾਲ ਖੜੇ ਹੁੰਦੇ ਨੇ। ਫਿਲਹਾਲ ਪਿੰਡ ਵਾਸੀਆਂ ਦੇ ਵੱਲੋਂ ਮੰਗ ਕੀ ਕੀਤੀ ਜਾ ਰਹੀ ਹੈ ਕਿ ਇਸ ਵਿਅਕਤੀ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਫਿਲਹਾਲ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਤਰੀਕੇ ਦੇ ਨਾਲ ਗੁਰੂ ਘਰ ਦੇ ਵਿੱਚ ਚੋਰੀ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਫਿਰੋਜ਼ਪੁਰ ਦਾ ਪਿੰਡ ਬੱਗੇ ਕੇ ਖੁਰਦ, ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਚੋਰੀ ਦੀ ਇਹ ਘਟਨਾ ਵਾਪਰੀ ਹੈ ਅਤੇ CCTV ਕੈਮਰੇ ਦੇ ਵਿੱਚ ਇਹ ਸਾਰੀਆਂ ਤਸਵੀਰਾਂ ਕੈਦ ਹੋ ਗਈਆਂ ਨੇ, ਕਿਸ ਤਰੀਕੇ ਦੇ ਨਾਲ ਚੋਰੀ ਦੀ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਆਪਣੇ ਆ ਬੀਤੀ ਇੱਕ ਦਿਨ ਛੱਡ ਕੇ ਪਿਛਲੀ ਰਾਤ ਇਹ ਡੇਢ ਵਜੇ ਦਾ ਟਾਈਮ ਹੈ, ਕੋਈ ਅਣਪਛਾਤਾ ਵਿਅਕਤੀ ਹੈ ਤੇ ਉਹ ਆਪਣੇ ਗੁਰੂ ਘਰੇ ਐਂਟਰੀ ਕੀਤੀ। ਉਹਨੇ ਪਹਿਲੀ ਕੰਧ ਟੱਪਿਆ, ਜੰਦਰਾ ਨਹੀਂ ਟੁੱਟਾ। ਬਾਅਦ 'ਚ ਦੋ ਲੋਕ ਤੋੜ ਕੇ ਅੰਦਰ ਗਿਆ ਤੇ ਦ- ਬੂਟ ਪਾ ਕੇ ਤੇ ਅੰਦਰ ਜਾ ਕੇ ਸ੍ਰੀ ਸਾਹਿਬ ਫੜ ਕੇ ਤੇ ਗੋਲਕ ਭੰਨੀ ਉਹਨੇ ਤੇ ਜੋ ਵਿੱਚ ਸੀ ਪੈਸਾ ਜੋ ਵੀ ਲੈ ਕੇ ਤੇ ਉਹ ਬਾਅਦ ਚ ਉਥੋਂ ਗਿਆ ਚਲਿਆ ਵਾਪਸ।
ਸਾਰੀ ਘਟਨਾ CCTV ਦੇ ਵਿੱਚ ਕੈਦ ਹੋਈ ਹੈ?
ਹਾਂਜੀ ਹਾਂਜੀ, ਸਾਰੀ ਘਟਨਾ CCTV 'ਚ ਕੈਦ ਹੋਈ ਹੈ। ਸਾਡੇ ਅੱਠ ਸੱਤ ਅੱਠ ਕੈਮਰੇ ਲੱਗੇ ਹੋਏ ਗੁਰਦੁਆਰਾ ਸਾਹਿਬ, ਸਾਰੇ ਵਿੱਚ ਅਲੱਗ-ਅਲੱਗ ਉਹਨਾਂ ਦੀ ਫੁਟੇਜ ਆਈ।
ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਚਾਹੁੰਦੇ ਹਾਂ ਕਿ ਜੋ ਵੀ ਪ੍ਰਸ਼ਾਸਨ ਨੂੰ ਸਾਡੇ ਕੋਲ ਪਹੁੰਚਿਆ, ਸਾਡੇ ਜੋ ਵੀ ਬੇਅਦਬੀ ਹੋਈ ਹੈ, ਜੋ ਵੀ ਸਾਡੇ ਚੋਰੀ ਹੋਈ ਹੈ, ਉਹ ਸਾਡੇ ਵੀ ਚੋਰ ਫੜਿਆ ਜਾਵੇ ਤੇ ਇਨਸਾਫ ਅ, ਦਿੱਤਾ ਜਾਵੇ।
ਕੀ ਹੋਇਆ ਕੀ ਹੈ?
ਅ, ਪਿੰਡ ਬੱਗੇ ਖੁਰਦ ਜੀ ਤੇ ਮੌਜੂਦਾ ਮੈਂ ਸਰਪੰਚ ਵੀ ਆ। ਪਿਛਲੇ ਦੋ ਦਿਨ ਅ, ਦੇ ਵਿੱਚ ਸਾਡੇ ਪਿੰਡ ਕੋਈ ਅਣਪਛਾਤਾ ਵਿਅਕਤੀ ਆਇਆ ਰਾਤ ਨੂੰ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਵੜ ਕੇ ਚੋਰੀ ਕੀਤੀ ਏ। ਸੋ ਅਸੀਂ ਚਾਹੁੰਦੇ ਆ ਪ੍ਰਸ਼ਾਸਨ ਨੂੰ ਇਸ ਤੋਂ ਪਹਿਲਾਂ ਕਿ ਹੋਰ ਗੁਰਦੁਆਰਿਆਂ ਦੇ ਵਿੱਚ ਇਹੋ ਜਿਹੀ ਵਾਰਦਾਤ ਹੋਵੇ ਵੀ ਉਸ ਗਰੋਹ ਨੂੰ ਫੜਿਆ ਜਾਵੇ, ਉਸ ਚੋਰ ਨੂੰ ਫੜਿਆ ਜਾਵੇ ਤੇ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਕੀ CCTV ਦੇ ਵਿੱਚ ਕੀ ਸਾਹਮਣੇ ਆਇਆ?
CCTV ਦੇ ਵਿੱਚ ਉਹਦੀ ਫੋਟੋਜ਼ ਆਈ, ਉਹਨੇ ਮੂੰਹ ਵਲੇਟਿਆ ਹੋਇਆ ਜੀ। ਤਾਂ ਉਹ ਪੈਦਲ ਪਿੰਡ ਦੇ ਵਿੱਚ ਪਹਿਲਾਂ ਗਲੀ ਲੱਭ ਰਿਹਾ ਸੀ, ਜੋ ਸਾਨੂੰ ਪਤਾ ਲੱਗਾ ਗੁਰਦੁਆਰੇ ਦੀ ਗਲੀ ਲੱਭ ਕੇ ਫਿਰ ਗੁਰਦੁਆਰਾ ਸਾਹਿਬ ਗਿਆ। ਉਹਨੇ ਭੰਨੇ ਨੇ ਆਪਣਾ ਅ, ਤਾਲੇ ਭੰਨੇ ਨੇ ਤੇ ਗੋਲਕ ਨੂੰ ਤੋੜ ਕੇ ਤੇ ਪੈਸੇ ਲੈ ਗਿਆ ਜੀ। ਸੋ ਇਹ ਇੱਕ ਦੋ ਘਟਨਾ ਹੋਰ ਵੀ ਹੋਈਆਂ ਨੇੜੇ ਪਿੰਡਾਂ ਦੇ ਵਿੱਚ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇਸ ਤੋਂ ਪਹਿਲਾਂ ਕੋਈ ਹੋਰ ਵਾਰਦਾਤ ਹੋਵੇ ਤਾਂ ਇਸ ਗਰੋਹ ਨੂੰ, ਮੈਨੂੰ ਜਿੱਥੋਂ ਤੱਕ ਸਾਨੂੰ ਲੱਗਦਾ ਕਿ ਗਰੋਹ ਹੈ, ਕਿਉਂਕਿ ਜਿਹੜਾ ਇਹ ਕੰਮ ਕਰ ਰਿਹਾ ਹੈ ਇਸ ਨੂੰ।
ਇਹ ਰਾਤ ਦੀ ਵਾਰਦਾਤ ਹੈ?
ਰਾਤ ਦੀ ਵਾਰਦਾਤ ਹੈ।
ਤੇ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਸੇਵਾਦਾਰ ਨਹੀਂ ਹੈਗਾ ਸੀਗਾ? ਕੋਈ ਕਿਸੇ ਤਰ੍ਹਾਂ ਦੀ ਸਿਕਿਉਰਿਟੀ ਨਹੀਂ ਹੈਗੀ ਉੱਥੇ?
ਬਿਲਕੁਲ ਸਰ, ਸਿਕਿਉਰਿਟੀ ਹੈਗੀ, ਕੈਮਰੇ ਲੱਗੇ। ਗੁਰਦੁਆਰਾ ਸਾਹਿਬ ਪਿੰਡ ਦੇ ਵਿੱਚ ਘਰ ਹੈ, ਸੇਵਾਦਾਰ ਦਾ ਨਾਲ ਹੀ ਘਰ ਹੈ। ਤਾਂ ਰਾਤ ਦੇ ਲਗਭਗ ਡੇਢ ਵਜੇ ਦਾ ਇੱਕ ਘਟਨਾ ਹੋਈ ਜੀ।
ਕੀ ਕੀ ਮੰਗ ਕਰਦੇ ਹੋ?
ਮੰਗ ਸਰ ਪ੍ਰਸ਼ਾਸਨ ਨੂੰ ਕਹਿੰਦੇ ਵੀ ਇਦੋਂ ਪਹਿਲਾਂ ਕੋਈ ਹੋਰ ਵਾਰਦਾਤ ਹੋਵੇ ਜਾਂ ਹੋਰ ਗੁਰਦੁਆਰਿਆਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਹੋਣ ਤੇ ਉਸ ਚੋਰ ਨੂੰ ਫੜਿਆ ਜਾਵੇ ਜੀ, ਫੜ ਕੇ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਆਪਣੇ ਆ ਬੀਤੀ ਇੱਕ ਦਿਨ ਛੱਡ ਕੇ ਪਿਛਲੀ ਰਾਤ ਇਹ ਡੇਢ ਵਜੇ ਦਾ ਟਾਈਮ ਹੈ, ਕੋਈ ਅਣਪਛਾਤਾ ਵਿਅਕਤੀ ਹੈ ਤੇ ਉਹ ਆਪਣੇ ਗੁਰੂ ਘਰੇ ਐਂਟਰੀ ਕੀਤੀ। ਉਹਨੇ ਪਹਿਲੀ ਕੰਧ ਟੱਪਿਆ, ਜੰਦਰਾ ਨਹੀਂ ਟੁੱਟਾ। ਬਾਅਦ 'ਚ ਦੋ ਲੋਕ ਤੋੜ ਕੇ ਅੰਦਰ ਗਿਆ ਤੇ ਦ- ਬੂਟ ਪਾ ਕੇ।
ਕਾਰਨਾਮਾ, ਬੂਟ ਪਾ ਕੇ ਗੁਰੂ ਘਰ ਦੇ ਵਿੱਚ ਦਾਖਲ ਹੋ ਗਿਆ ਅਤੇ ਸਿਰੀ ਸਾਹਿਬ ਦੇ ਨਾਲ ਗੋਲਕ ਭੰਨੀ ਤੇ ਫਿਰ ਉਸ ਦੇ ਵਿੱਚੋਂ ਪੈਸੇ ਲੈ ਕੇ ਫਰਾਰ ਹੋ ਗਿਆ। ਇੱਕ ਤਸਵੀਰਾਂ ਫਿਰੋਜ਼ਪੁਰ ਤੋਂ ਸਾਹਮਣੇ ਆਈਆਂ ਨੇ। ਤਸਵੀਰਾਂ ਫਿਰੋਜ਼ਪੁਰ ਦੇ ਗੁਰੂ ਘਰ ਦੀਆਂ ਨੇ, ਜਿੱਥੇ ਚੋਰੀ ਦੀ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਿੰਡ ਬੱਗੇ ਕੇ ਖੁਰਦ ਦੇ ਵਿੱਚ ਦੇਰ ਰਾਤ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਚੋਰ ਦਾਖਲ ਹੋ ਜਾਂਦਾ ਹੈ ਔਰ ਉਸ ਦੇ ਵੱਲੋਂ ਅ, ਬੇਅਦਬੀ ਦੀ ਇਸ ਘਟਨਾ ਨੂੰ, ਚੋਰੀ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਬੇਅਦਬੀ ਵੀ ਕੀਤੀ ਗਈ ਕਿਉਂਕਿ ਕਿਸ ਤਰੀਕੇ ਦੇ ਨਾਲ ਗੁਰੂ ਘਰ ਦੇ ਵਿੱਚ ਬੂਟ ਪਾ ਕੇ ਦਾਖਲ ਹੋ ਗਿਆ ਤੇ ਇੱਕ ਤਰੀਕੇ ਦੀ ਬੇਅਦਬੀ ਹੈ ਔਰ ਉੱਥੇ ਸ੍ਰੀ ਸਾਹਿਬ ਦੇ ਨਾਲ ਗੋਲਕ ਅ, ਨੂੰ ਭੰਨਦਾ ਹੈ ਤੇ ਉਸ ਤੋਂ ਬਾਅਦ ਉਸ ਦੇ ਵਿੱਚੋਂ ਪੈਸੇ ਕੱਢ ਕੇ ਉੱਥੋਂ ਫਰਾਰ ਹੋ ਜਾਂਦਾ। CCTV ਕੈਮਰੇ ਦੇ ਵਿੱਚ ਸਾਰੀਆਂ ਤਸਵੀਰਾਂ ਕੈਦ ਹੋਈਆਂ ਨੇ। ਸਰਪੰਚ ਅਤੇ ਪਿੰਡ ਵਾਸੀਆਂ ਨੇ ਚੋਰ ਨੂੰ ਫੜਨ ਲਈ ਅਤੇ ਉਸ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਹੈ। CCTV ਫੁਟੇਜ ਜਿਹਨੇ ਵੀ ਦੇਖੀ, ਉਹਦਾ ਅ, ਦਿਲ ਖੋਲ ਗਿਆ, ਖੂਨ ਖੋਲ ਗਿਆ ਕਿ ਕਿਸ ਤਰੀਕੇ ਦੇ ਨਾਲ ਗੁਰੂ ਘਰ ਦੇ ਵਿੱਚ ਬੂਟ ਪਾ ਕੇ ਬੰਦਾ ਦਾਖਲ ਹੋ ਗਿਆ, ਗੁਰੂ ਘਰ ਦੀ ਮਰਿਆਦਾ ਤੱਕ ਦਾ ਖਿਆਲ ਨਹੀਂ ਰੱਖਿਆ ਗਿਆ ਔਰ ਕਿਸ ਤਰੀਕੇ ਦੇ ਨਾਲ ਗੋਲਕ ਦੇ ਵਿੱਚੋਂ ਇਹ ਚੋਰੀ ਕੀਤੀ ਗਈ, ਸ੍ਰੀ ਸਾਹਿਬ ਦਾ ਇਸਤੇਮਾਲ ਕੀਤਾ ਗਿਆ। ਤਾਂ ਜਿਸ ਨੇ ਵੀ ਇਹ ਵੀਡੀਓ ਦੇਖੀ, ਉਹਦਾ ਦਿਲ ਅ, ਰੂਹ ਕੰਬ ਉੱਠੀ ਇਹ ਤਸਵੀਰ ਦੇਖ ਕੇ ਕਿ ਕਿਸ ਤਰੀਕੇ ਦੇ ਨਾਲ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਮਰਿਆਦਾ ਕਿਸ ਤਰੀਕੇ ਦੇ ਨਾਲ ਭੰਗ ਕੀਤੀ ਗਈ। ਤਾਂ ਇਹ ਤਸਵੀਰਾਂ ਫਿਰੋਜ਼ਪੁਰ ਦੀਆਂ ਨੇ। ਫਿਰੋਜ਼ਪੁਰ ਦੇ ਪਿੰਡ ਬੱਗੇ ਕੇ ਖੁਰਦ ਦੀਆਂ ਇਹ ਤਸਵੀਰਾਂ, ਜਿੱਥੇ ਗੁਰੂ ਘਰ ਦੇ ਵਿੱਚ ਚੋਰੀ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਔਰ ਗੋਲਕ ਤੋਂ ਪੈਸੇ ਚੋਰੀ।